ਤਾਂ ਅਸੀਂ ਧੰਨਵਾਦ ਹੀ ਕਰਨਾ ਚਾਹੁੰਦੇ ਮਾਨ ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਨੌਜਵਾਨ ਸਰਪੰਚ ਨਿਸ਼ਾਨਬੀਰ ਜੀ ਨੂੰ ਹਲਕਾ ਕੋਆਰਡੀਨੇਟਰ ਲਾ ਕੇ ਨੌਜਵਾਨਾਂ ਦੇ ਵਿੱਚ ਇੱਕ jaan ਪਾਈ ਆ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਹਾਂ ਨਿਸ਼ਾਨ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਸਭ ਤੋਂ ਪਹਿਲਾਂ ਤਾਂ ਜੀ ਸਾਡੇ ਹਲਕੇ ਦੇ ਇੰਚਾਰਜ ਗਲਿਤ ਮੋਹਨ ਪਾਟਕ ਬੱਲੂ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੇਰੀ ਇਮਾਨਦਾਰੀ ਦੀ ਰਿਪੋਰਟ ਦਿੱਤੀ ਉਹਨਾਂ ਨੇ ਮੈਨੂੰ ਹਲਕੇ ਦਾ ਯੂਥ ਦਾ ਕੋਆਰਡੀਨੇਟਰ ਲਾਇਆ ਮੈਂ ਬਹੁਤ ਬਹੁਤ ਪਹਿਲਾਂ ਦਾ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਸਾਡੇ ਦੁਆਬੇ ਦੇ ਇੰਚਾਰਜ ਯੂਥ ਦੇ ਰੋਬੀ ਕੰਗਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਬਾਕੀ ਮੈਂ ਯੂਥ ਨੂੰ ਇਹੀ ਸੇਹ ਦੰਨਾ ਕਿ ਆਪਾਂ ਇੱਕ ਚੰਗੀ ਰਾਜਨੀਤੀ ਇੱਕ ਜੋ ਮਾਨ ਸਾਹਿਬ ਨੇ ਈਮਾਨਦਾਰੀ ਦਾ ਮਾਡਲ ਸਾਜਿਆ ਆ ਉਸ ਮਾਡਲ ਨੂੰ ਆਪਾਂ ਯੂਥ ਦੇ ਲੈਵਲ ਨਾਲ ਹੋਰ ਸਟਰੋਂਗ ਕਰਾਂਗੇ ਤੇ ਬਾਕੀ ਪ੍ਰਧਾਨ ਜੀ ਨੇ ਮੇਰੀ ਰਾਜਨੀਤਿਕ ਸਫਰ ਚ ਬਹੁਤ ਮਦਦ ਕੀਤੀ ਹੈ ਮੋਢੇ ਨਾਲ ਮੋਢਾ ਜੋੜ ਕੇ ਸਰਪੰਚ ਜੀ ਮੇਰੀ ਮਦਦ ਕੀਤੀ ਹੈ ਮੈਂ ਜੋ ਜੋ ਪ੍ਰਧਾਨ ਜੀ ਨੂੰ ਕੰਮ ਕਹਿੰਦਾ ਰਿਹਾ ਉਹ ਕੰਮ ਮੇਰੇ ਤਨਮਾਨ ਦੇ ਨਾਲ ਨਿਭਾਉਂਦੇ ਰਹੇ ਨੇ ਜਿੱਥੇ ਹਲਕੇ ਦਾ ਵਿਕਾਸ ਪਿੰਡ ਦਾ ਵਿਕਾਸ ਕਿਤੇ ਵੀ ਮੈਨੂੰ ਪਰੇਸ਼ਾਨੀ ਨਹੀਂ ਆਈ ਅੱਗੇ ਪਾਰਟੀ ਲਈ ਸੇਵਾਵਾਂ ਕਿਸ ਤਰ੍ਹਾਂ ਹੋਣਗੀਆਂ ਤੁਹਾਡੀ ਦੇਖੋ ਜੀ ਜਿੱਥੇ ਪਾਰਟੀ ਡਿਊਟੀ ਲਾਉਗੀ ਜਿੱਥੇ ਪ੍ਰਧਾਨ ਜੀ ਕਹਿਣਗੇ ਅਸੀਂ ਉੱਥੇ ਸੇਵਾ ਕਰਾਂਗੇ ਤਨਮਨ ਦੇ ਨਾਲ ਤੇ ਪਾਰਟੀ ਦੇ ਚੰਗੇ ਕੰਮ ਨੇ ਯੂਥ ਨੂੰ ਪ੍ਰਮੋਟ ਕੀਤਾ ਜੀ ਹੁਣ ਤੁਸੀਂ ਇਹ ਦੇਖੋ ਪਹਿਲਾਂ ਕਦੀ ਵੀ ਯੂਥ ਕਲੱਬ ਨਹੀਂ ਬਣੇ ਸੀ ਹੁਣ ਪਾਰਟੀ ਨੇ ਹਰੇ ਖਲਕੇ ਹਰੇਕ ਪਿੰਡਾਂ 'ਚ ਯੂਥ ਕਲੱਬ ਬਣਾਏ ਨੇ ਕਿ ਜਿਹੜਾ ਯੂਥ ਗਰੋ ਹੋ ਸਕੇ ਸਾਡੇ ਯੂਥ ਨੂੰ ਲੋੜ ਹੈ ਗਰੋ ਗਰੋ ਦੀ ਸਾਡੇ ਯੂਥ ਨੂੰ ਬਹੁਤ ਲੋੜ ਹੈ ਚੰਗੇ ਗਰਾਊਂਡਾਂ ਦੀ ਜੋ ਹੁਣ ਸਾਡੇ ਹਲਕੇ ਨੂੰ 30 ਗਰਾਊਂਡਾਂ ਮਿਲੀਆਂ ਅਸੀਂ ਪ੍ਰਧਾਨ ਜੀ ਨੂੰ ਰਿਕੁਐਸਟ ਕੀਤੀ ਕਿ ਸਾਡੇ ਹਲਕੇ ਦੀਆਂ ਸਾਨੂੰ ਇੰਨੇ-ਇੰਨੇ ਗਰਾਊਂਡਾਂ ਚਾਹੀਦੀਆਂ ਚਲੋ ਹੁਣ 30 ਗਰਾਊਂਡਾਂ ਪਾਸ ਕਰਾਈਆਂ ਉਸ ਤੋਂ ਬਾਅਦ ਜਦੋਂ ਉਹ ਬਣ ਗਈਆਂ ਉਸ ਤੋਂ ਬਾਅਦ ਅਗਲੀਆਂ ਫਿਰ 30 ਆਉਣਗੀਆਂ ਮਤਲਬ ਜਿੰਨੇ ਵੀ ਸਾਡੇ ਪਿੰਡ ਨੇ ਉਹ ਚਾਰ ਜਾਂ ਤਿੰਨ ਹਫ਼ਟਿਆਂ ਚ ਪੂਰੇ ਹੋ ਜਾਣਗੇ। ਨਿਸ਼ਾਨਵੀਰ ਜੀ ਜਿਹੜਾ ਹਾ ਜੂਥ ਨੂੰ ਆਮ ਆਦਮੀ ਪਾਰਟੀ ਨੇ ਬਹੁਤ ਉੱਪਰ ਚੱਕਿਆ ਲੇਕਿਨ ਸਾਡਾ ਯੁੱਧ ਜਿਹੜਾ ਉਹ ਨਸ਼ਿਆਂ ਵਿੱਚ ਵੀ ਬਹੁਤ ਡੁੱਬਿਆ ਤੁਸੀਂ ਕੀ ਸਿਖਾ ਦੇਣਾ ਚਾਹਦੇ ਹੋ ਦੇਖੋ ਜੀ ਨਸ਼ਿਆਂ ਵਿੱਚ ਸਾਡੇ ਐਸਐਸਪੀ ਡਾਕਟਰ ਮਨਤਾਪ ਸਿੰਘ ਸਾਡੇ ਐਸਐਚਓ ਸ਼ੋਕਮਾਰ ਉਹਨਾਂ ਨੇ ਬਹੁਤ ਮਿਹਨਤ ਕੀਤੀ ਆ ਬੱਲੂ ਜੀ ਨੇ ਬਹੁਤ ਪ੍ਰਧਾਨ ਜੀ ਨੇ ਸਾਡੇ ਨੇ ਬਹੁਤ ਮਿਹਨਤ ਕੀਤੀ ਆ ਨਵੇਂ ਸ਼ਹਿਰ ਚ 100 ਚ 90% ਜਿਹੜੇ ਨਸ਼ੇ ਭਾਜੀ ਖਤਮ ਹੋ ਚੁੱਕੇ ਆ ਇਹ ਗੱਲ ਆਪਾਂ ਨੂੰ ਸਭ ਨੂੰ ਪਤਾ ਹੈ ਜਿਹੜਾ ਗੜ ਸੀਗਾ ਉਹ ਵੀ ਖਤਮ ਹੋ ਚੁੱਕਿਆ ਤੇ ਯੂਥ ਆਪਣਾ ਸਹੀ ਰਾਹ ਤੇ ਚੱਲ ਪਿਆ। ਅਚੈਕ ਹੋਰ ਦੱਸਿਓ ਜਿਵੇਂ ਹੁਣ ਹੜ੍ਹ ਆਏ ਸੀ ਪ੍ਰਧਾਨ ਜੀ ਤੁਸੀਂ ਵੀ ਬੜੀ ਹੈਲਪ ਕੀਤੀ ਜਾਂਦੇ ਰਹੇ ਸਾਈਡਾਂ ਤੇ। ਹੁਣ ਜਿਵੇਂ ਕਿ ਹੜ੍ਹ ਘਟ ਗਈ ਸਥਿਤੀ ਹੋ ਗਈ। ਹੁਣ ਉਹਨਾਂ ਵਾਸਤੇ ਅੱਗੇ ਕੀ ਕਰ ਰਹੀ ਹੈ ਸਰਕਾਰ ਜਿਨ੍ਹਾਂ ਦਾ ਅਜਾੜਾ ਹੋ ਗਿਆ ਜਾਂ ਜਿਨ੍ਹਾਂ ਦੇ ਫਸਲਾਂ ਰੁੜ ਗਈਆਂ, ਮਕਾਨ ਡਿੱਗ ਪਏ, ਉਹਦੇ ਬਾਰੇ ਵੀ ਦੋ ਗੱਲਾਂ ਕਹਿ ਦਿਓ। ਮੈਂ ਕਿਹਾ ਜੀ ਪਟਵਾਰੀ ਪਿੰਡ ਦੇ ਵਿੱਚ ਸਰਵੇ ਕਰਨ ਲੱਗ ਪਏ ਆ। ਜਾ ਰਹੇ ਆ। ਹੁਣ ਜਿੱਦਾਂ ਦੀ ਰਿਪੋਰਟ ਉਹ ਦੋਗੇ ਆਗੇ ਸਰਕਾਰੀ। ਕੋਈ ਪੋਲੀਟੀਕਲ ਨਹੀਂ ਉਹਦੇ ਵਿੱਚ। ਕੋਈ ਇਦਾਂ ਦੀ ਗੱਲ ਨਹੀਂ ਕਿ ਜੀ ਫਲਾਨੇ ਦਾ ਪਾਰਟੀ ਦਾ ਘਰ ਆ ਫਲਾਨੇ ਦਾ ਜਿਹਦਾ ਨੁਕਸਾਨ ਹੋਇਆ ਉਹਦਾ ਉਹਦਾ ਨੁਕਸਾਨ ਦੀ ਭਰਾਈ ਕਰਵਾਵਾਂਗੇ ਜਾ ਰਿਹਾ ਪਿੰਡਾਂ ਚ ਸਰਵੇ ਹੋ ਰਿਹਾ ਕਿੰਨੀ ਕੁ ਦੇਰ ਲੱਗੇਗੀ ਪਤਾ ਨਹੀਂ ਮੇਰਾ ਕੱਲ ਜਿੱਦਾਂ ਸੀਐਮ ਸਾਹਿਬ ਨੇ ਕਿਹਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਰਨਾ ਉਹ ਤਾਂ ਜਲਦੀ ਹੋ ਜੇ ਮਤਲਬ ਜਿਹੜੇ ਹੜ੍ਹ ਪੀ ਦਿੱਤਾ ਜਾਂ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਦੀਵਾਲੀ ਦਾ ਪਹਿਲੇ ਬਹੁਤ ਜਲਦੀ ਬਹੁਤ ਜਲਦੀ ਬਹੁਤ ਜਲਦੀ ਖੁਸ਼ ਹੋਵੋ